ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਦੇ ਵੱਲ ਪ੍ਰੇਰਿਤ ਕਰਨ ਦੇ ਮਕਸਦ ਦੇ ਨਾਲ ਸਬ ਡਿਵੀਜ਼ਨ ਅਜਨਾਲਾ ਪੁਲਿਸ ਦੇ ਵੱਲੋਂ ਅਜਨਾਲਾ ਵਿੱਚ ਪੰਜਾਬ ਪੁਲਿਸ ਦੇ ਜਵਾਨਾਂ ਅਤੇ ਸਕੂਲੀ ਬੱਚਿਆਂ ਦਾ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਕਿ ਵੱਡੀ ਗਿਣਤੀ 'ਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਤੇ ਨੌਜਵਾਨਾਂ ਨੇ ਭਾਗ ਲਿਆ। ਉੱਥੇ ਹੀ ਜੇਤੂ ਟੀਮਾਂ ਨੂੰ ਐਸਡੀਐਮ ਅਜਨਾਲਾ ਅਰਵਿੰਦਰਪਾਲ ਸਿੰਘ ਅਤੇ ਡੀਐਸਪੀ ਅਜਨਾਲਾ ਰਾਜਕੁਮਾਰ ਦੇ ਵੱਲੋਂ ਸਨਮਾਨਿਤ ਕੀਤਾ ਗਿਆ।
ਮੈਂ ਸਰਕਾਰੀ ਸਕੂਲ ਹਰਸ਼ਾ ਛੀਨਾ ਵੱਲੋਂ ਹਾਂ ਅਤੇ ਮੈਂ ਇੱਥੇ ਅਜਨਾਲੇ ਵਾਲ ਵਿਖੇ ਵਾਲੀਬਾਲ ਦਾ ਟੂਰਨਾਮੈਂਟ ਬਹੁਤ ਜੋ ਕਿ ਵਧੀਆ ਕਰਵਾਇਆ ਗਿਆ ਹੈ, ਉਹ ਖੇਡਣ ਆਇਆ ਹਾਂ, ਜੋ ਕਿ ਬਹੁਤ ਵਧੀਆ ਇਸ ਟੂਰਨਾਮੈਂਟ ਦੇ ਪ੍ਰਬੰਧ ਸਨ ਤੇ ਮੈਂ ਸਾਰੇ ਪ੍ਰਬੰਧਕ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਅਤੇ ਸਰਕਾਰ ਨੂੰ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਵਾਉਂਦੇ ਰਹਿਣਾ ਚਾਹੀਦਾ ਹੈ ਤਾਂ ਕਿ ਲੜਕੇ ਪੰਜਾਬ ਜੋ ਕਿ ਲੜਕੇ ਮੁਕਤ ਰਹਿਣ ਨਸ਼ੇ ਤੋਂ, ਖੇਡਾਂ ਵੱਲ ਜੁੜਨ।
ਇਸ ਮੈਚ ਤੋਂ ਬਾਅਦ ਚੀਤੀ ਟੀਮ ਜਿਹੜੀ ਆ ਉਹ ਫਾਈਨਲ 'ਚ ਪਹੁੰਚੇਗੀ।
ਸਰਵਨ ਸਿੰਘ ਮੇਰਾ ਨਾਂ ਆ, ਹਰਸ਼ਾ ਛੀਨਾ ਸਕੂਲ ਦੇ ਇਹਨੇ ਪੜ੍ਹਦੇ ਆ ਤੇ ਅੱਠ- ਅੱਠਵੀਂ ਅੱਠਵੀਂ ਕਲਾਸ 'ਚ ਆ ਤੇ ਪੁਲਿਸ ਨੇ ਇਹ ਟੂਰਨਾਮੈਂਟ ਬੜਾ ਵਧੀਆ ਕਰਾਇਆ ਹੈ ਤੇ ਪੰਜ- ਇਹਨੇ ਚਾਹੀਦਾ ਹੋਰ ਵੀ ਵੀ ਇਹ- ਇਹੋ ਜਿਹੇ ਟੂਰਨਾਮੈਂਟ ਕਰਾਏ ਜਾਣ, ਨਸ਼ਾ ਮੁਕਤ ਪੰਜਾਬ ਹੋਵੇ।
ਕੀ ਲੱਗਦਾ, ਕਿੰਨਾ ਵਧੀਆ ਲੱਗਾ ਖੇਡ?
ਬਹੁਤ ਵਧੀਆ ਲੱਗਾ ਜੇ।
ਸਾਡੇ ਅਜਨਾਲਾ ਦੇ ਡੀਐਸਪੀ ਸਾਹਿਬ ਵੱਲੋਂ ਇੱਕ ਬਹੁਤ ਵਧੀਆ ਅ, ਉਪਰਾਲਾ ਕਰਦੇ ਹੋਏ ਫੋਰਥ ਐਂਟੀ ਡਰੱਗ ਕੈਂਪੇਨ ਦੇ ਸਬੰਧ ਦੇ ਵਿੱਚ ਵਾਲੀਬਾਲ ਦਾ ਟੂਰਨਾਮੈਂਟ ਕੀਰਤਨ ਦਰਬਾਰ ਗਰਾਊਂਡ ਦੇ ਵਿੱਚ ਕਰਵਾਇਆ ਗਿਆ ਵਾ ਤੇ ਇਹਦੇ ਵਿੱਚ ਇਹਨਾਂ ਦਾ ਜਿਹੜਾ ਮੈਸੇਜ ਆ, ਉਹ ਬਹੁਤ ਹੀ ਕਲੀਅਰ ਆ ਕਿ ਸਾਰੇ ਬੱਚਿਆਂ ਨੂੰ, ਉਹ ਜਵਾਨ ਮੁੰਡਿਆਂ ਨੂੰ, ਸਪੈਸ਼ਲੀ ਸਕੂਲ ਦੇ ਬੱਚਿਆਂ ਨੂੰ, ਇੱਥੇ ਵੀ ਤੁਸੀਂ ਵੀ ਦੇਖੋਗੇ ਬੜੇ ਸਕੂਲਾਂ ਦੇ ਬੱਚੇ ਆਏ ਜਿਹੜੇ ਮੈਚ ਵੇਖਣ ਆਏ ਆ, ਯੰਗ ਬੱਚੇ ਜਿਹੜੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ, ਉਹਨਾਂ ਨੂੰ ਇੱਕ ਮੈਸੇਜ ਦੇਣਾ ਵਾ ਕਿ ਡਰੱਗਸ ਤੋਂ ਦੂਰ ਰਹੋ ਤੇ ਜਿਹੜੀਆਂ ਗੇਮਸ ਆ ਉਹਦੇ ਵੱਲ ਆਪਣਾ ਧਿਆਨ ਦਿਓ। ਹੁਣ ਤੁਸੀਂ ਵੀ ਦੇਖਿਆ ਕਿ ਮੈਚ ਹੋਇਆ, ਬੜੇ ਛੋਟੇ ਬੱਚੇ ਆ ਜਿਹੜੇ ਬੜੇ ਅ, ਉਤਸ਼ਾਹ ਦੇ ਨਾਲ ਖੇਡਦੇ ਆ। ਸੋ ਇਹਨਾਂ ਦਾ ਜਿਹੜਾ ਮੇਨ ਹੈ ਕਿ ਅ, ਮਕਸਦ ਕਿ ਇੱਕ ਤੇ ਉਹ ਡਰੱਗਸ ਤੋਂ ਅ, ਦੂਰ ਰਹਿਣ, ਜੋ ਪੰਜਾਬ 'ਚ ਜੋ ਵੀ ਚਲਨ ਚੱਲ ਰਿਹਾ ਉਹਦੇ ਤੋਂ, ਦੂਜਾ ਇਹ ਕਿ ਗੇਮਾਂ ਵੱਲ ਆਪਣਾ ਧਿਆਨ ਦੇਣ।
ਪੰਜਾਬ ਦੇ ਸੀਐਮ ਸਾਹਿਬ ਮਾਨਯੋਗ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਜੀਪੀ ਸ੍ਰੀ ਗੌਰਵ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਬੱਚਿਆਂ ਨੂੰ ਡਰੱਗਸ ਤੋਂ ਅਵੇਅਰ ਕਰਨ ਦੇ ਲਈ ਇਹ ਜਿਹੜਾ ਟੂਰਨਾਮੈਂਟ ਸਾਰੇ ਪੰਜਾਬ ਦੇ ਵਿੱਚ ਕਰਵਾਏ ਜਾ ਰਹੇ ਆ। ਦਸ ਤਰੀਕ ਨੂੰ ਜਲੰਧਰ ਰੂਰਲ ਦੀ ਵਾਰੀ ਸੀ। ਸਾਡੀਆਂ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ ਅੱਜ ਟੂਰਨਾਮੈਂਟ ਹੋ ਰਹੇ ਆ, ਅਲੱਗ-ਅਲੱਗ ਇਵੈਂਟਸ ਦੇ ਵਿੱਚ ਹੋ ਰਹੇ ਆ। ਵਾਲੀਬਾਲ ਕਿਤੇ ਹੋ ਰਿਹਾ, ਕਿਤੇ ਕ੍ਰਿਕਟ ਦਾ ਹੋ ਰਿਹਾ, ਕਿਤੇ ਹਾਕੀ ਦਾ ਮੈਚ ਹੋ ਰਿਹਾ। ਇਹ ਬੱਚਿਆਂ ਨੂੰ ਇਹੀ ਮੈਸੇਜ ਦੇਣ ਦੀ ਗੱਲ ਆ ਕਿ ਤੁਸੀਂ ਵੱਧ ਤੋਂ ਵੱਧ ਗੇਮ ਵੱਲ ਧਿਆਨ ਦਿਓ ਤਾਂ ਕਿ ਫਿਜ਼ੀਕਲੀ ਤੁਸੀਂ ਫਿਟ।